ਸਤਿ ਸ਼੍ਰੀ ਅਕਾਲ ਸਾਥੀਓ, ਮੈਂ ਤੁਹਾਡਾ ਆਪਣਾ ਵੈਦ ਰੋਹੀ ਭੀਖੀ ਤੋਂ। ਆਪਾਂ ਅੱਜ ਆਯੁਰਵੇਦ ਦੇ ਅਕੋਰਡਿੰਗ ਸੌਖੇ ਸ਼ਬਦਾਂ 'ਚ ਗੱਲ ਕਰਾਂਗੇ ਵੀ ਵਿਸ਼ਾ ਸੀ ਮੇਰਾ ਅੱਜ ਗਰਵਿਸ਼ ਦੂਸ਼ੀ ਵਿਸ਼, ਵੀ ਆਯੁਰਵੇਦ ਦੇ ਅਕੋਰਡਿੰਗ ਇਹਨਾਂ ਨੂੰ ਨਾਂ ਦਿੰਦੇ ਅਸੀਂ। ਇਹਦਾ ਮਤਲਬ ਇਹ ਹੁੰਦਾ ਵੀ ਕਿ ਕੋਈ ਇੱਦਾਂ ਦੀਆਂ ਦੋ ਚੀਜ਼ਾਂ ਖਾਣ ਵਾਲੀਆਂ ਜੋ ਉਹਨਾਂ ਨੂੰ ਆਪਸ 'ਚ ਇਕੱਠਾ ਕਰਦੇ ਹਾਂ ਆਪਾਂ ਅਤੇ ਉਹ ਇੱਕ ਜ਼ਹਿਰ ਦਾ ਕੰਮ ਕਰਦੇ ਨੇ, ਉਹ ਦੂਸ਼ੀ ਵਿਸ਼ ਅਤੇ ਗਰ ਵਿਸ਼ ਬੋਲਦੇ ਆ ਅਤੇ ਕਈਆਂ ਦੀ ਮਾਤਰਾ ਦੇ ਅਕੋਰਡਿੰਗ। ਪਰ ਇਸ ਵਿਸ਼ੇ 'ਤੇ ਅੱਜ ਡਿਸਕਸ ਕਰਨੀ ਹੈ। ਅਤੇ ਊਂ ਤਾਂ ਅਸੀਂ ਛੇ ਪ੍ਰਕਾਰ ਦੇ ਹੁੰਦੇ ਨੇ, ਜਿਹੜੇ ਰੁੱਤ ਦੇ ਅਕੋਰਡਿੰਗ ਹੁੰਦੇ ਨੇ, ਗੁਣ ਦੇ ਕਾਰਨ ਹੁੰਦੇ ਨੇ ਅਤੇ ਮਾਤਰਾ ਦੇ ਅਕੋਰਡਿੰਗ ਹੁੰਦੇ ਅਤੇ ਕਾਲ ਦੇ ਅਕੋਰਡਿੰਗ ਹੁੰਦੇ ਨੇ। ਆਪਾਂ ਜਿਹੜੇ ਆਪਣੇ ਪੰਜਾਬ ਦੇ ਕਲਚਰ ਦੇ ਆਪਾਂ ਤਿੰਨ ਕੈਟਾਗਰੀਆਂ ਚੂਜ਼ ਕਰੀਆਂ, ਜਿਵੇਂ ਕਾਲ ਕਾਲ ਨੂੰ ਕਹਿੰਦੇ ਅਸੀਂ, ਜਿਵੇਂ ਗਰਮੀਆਂ ਦੇ ਵਿੱਚ ਗਰਮ ਤਸੀਰ ਦਾ ਖਾਣਾ ਖਾਣਾ, ਇਹ ਆਪਣੇ ਆਹਾਰ ਦੇ ਵਿਰੁੱਧ ਜਾਂਦਾ। ਦੇ ਠੰਡਾ ਠੰਡ ਦੇ ਵਿੱਚ ਠੰਡੀ ਤਸੀਰ, ਟੇਸਟ ਜੀਭ ਨਾਲ ਨਹੀਂ ਫਰਕ ਪੈਂਦਾ, ਜੋ ਉਹਦਾ ਤਸੀਰ ਆਪਾਂ ਖਾਣ ਤੋਂ ਬਾਅਦ ਬਣਦੇ ਉਹਨੂੰ ਅਸੀਂ ਤਸੀਰ ਬੋਲਦੇ ਹਾਂ। ਠੰਡੀਆਂ ਵਿੱਚ ਠੰਡੀਆਂ ਤਸੀਰ ਦੀਆਂ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ। ਇੱਕ ਤਾਂ ਇਹ ਵਿਸ਼ ਬਣਦੇ ਨੇ। ਇੱਕ ਹੁੰਦੇ ਨੇ ਗੁਣ। ਗੁਣ ਤੋਂ ਭਾਵ ਮੰਨ ਲਓ ਸ਼ਹਿਦ ਅਤੇ ਦੇਸੀ ਘਿਓ, ਦੋਨੇ ਤੁਸੀਂ ਹੈਲਦੀ ਚੀਜ਼ਾਂ ਨੇ, ਪਰ ਜੇ ਇਹਨਾਂ ਦੀ ਮਾਤਰਾ ਸੇਮ ਕਰਤੀ ਤਾਂ ਇੱਕ ਜ਼ਹਿਰ ਦਾ ਕੰਮ ਕਰਨਗੇ। ਜੇ ਤੁਸੀਂ ਦੇਸੀ ਘਿਓ ਦਾ ਅੱਧਾ ਚਮਚਾ ਅਤੇ ਸ਼ਹਿਦ ਇੱਕ ਚਮਚਾ, ਫਿਰ ਇਹ ਅੰਮ੍ਰਿਤ ਦੇ ਸਮਾਨ ਕੰਮ ਕਰਨਾ। ਦੇਖੋ, ਮਾਤਰਾ ਦੇ ਅਕੋਰਡਿੰਗ ਜੇ ਤੁਸੀਂ ਸਮਭਾਗ ਲੈਂਦੇ ਹੋ, ਇੱਕੋ ਜਿਹਾ ਲਾਉਂਗੇ ਤਾਂ ਇੱਕ ਜ਼ਹਿਰ ਦਾ ਕੰਮ ਕਰੂਗੀ। ਜੇ ਦੇਸੀ ਘਿਓ ਥੋੜ੍ਹਾ ਅੱਧਾ ਕਰ ਦੋਗੇ ਅਤੇ ਸ਼ਹਿਦ ਵਧਾ ਦੋਗੇ ਤਾਂ ਇਹ ਇੱਕ ਅੰਮ ਅੰਮ੍ਰਿਤ ਦਾ ਕੰਮ ਕਰੂਗੀ। ਇਸ ਵਿਸ਼ੇ 'ਤੇ ਅੱਜ ਤੁਹਾਨੂੰ ਥੋੜ੍ਹਾ ਚਾਨਣਾ ਪਾਉਣਾ। ਹੁਣ ਜਿਵੇਂ ਅੱਜ ਕੱਲ੍ਹ ਆਪਣੇ ਧਾਰਨਾ ਚੱਲਦੇ ਵੀ ਦੁੱਧ ਅਤੇ ਮੱਛੀ ਆਪਾਂ ਇਕੱਠੀ ਨਹੀਂ ਖਾਣੀ ਹੈਗੀ, ਪਰ ਆਪਣੇ ਆਮ ਕਲਚਰ 'ਚ ਕਹਿੰਦਾ ਵੀ ਜੇ ਕਿਸੇ ਨੇ ਚਿਕਨ ਬਣਾਇਆ, ਕਿਸੇ ਨੇ ਮੀਟ ਬਣਾਇਆ ਤਾਂ ਵੀ ਦੁੱਧ ਨਹੀਂ ਲੈਣਾ। ਇਹਦੇ ਨਾਲ, ਚਿਕਨ ਨਾਲ, ਮਟਨ ਨਾਲ ਕੋਈ ਫਰਕ ਨਹੀਂ ਦੁੱਧ ਦਾ। ਹਾਂ, ਇੱਕ ਸਪੈਸ਼ਲ ਮੱਛੀ ਆਉਂਦੀ ਹੈ ਜਿਹਦਾ ਨਾਂ ਹੈਗਾ ਚਿੱਲੀ ਮਿਲ ਨਾਂ ਦੀ ਇੱਕ ਮੱਛੀ ਹੈ, ਜੇ ਉਹ ਆਪਾਂ ਦੁੱਧ ਦੇ ਨਾਲ ਖਾਂਦੇ ਹਾਂ ਤਾਂ ਕਰਕੇ ਆਪਣੇ ਫਲੈਰੀ ਹੋਣ ਦੇ, ਕੁਸ਼ਟ ਹੋਣ ਦੇ ਚਾਂਸ ਬਹੁਤ ਜ਼ਿਆਦਾ ਇਮੀਡੀਏਟਲੀ ਵੱਧ ਜਾਂਦੇ ਨੇ। ਜ਼ਿਆਦਾਤਰ ਮੱਛੀਆਂ ਨਾਲ ਨਹੀਂ ਹੁੰਦਾ, ਦੁੱਧ ਦਾ ਸੇਵਨ ਕਰ ਸਕਦੇ ਹਾਂ, ਪਰ ਆਪਾਂ ਨੂੰ ਆਪਣੇ ਪੰਜਾਬ 'ਚ ਮੱਛੀ ਦਾ ਕਲਚਰ ਹੀ ਨਹੀਂ ਹੈਗਾ, ਪਰ ਆਪਾਂ ਅਵੋਇਡ ਕਰਦੇ ਹਾਂ। ਜੇ ਕੋਈ ਵੀ ਮੱਛੀ ਖਾਂਦਾ ਤਾਂ ਆਪਾਂ ਦੁੱਧ ਨਾ ਪੀਓ। ਕਾਰਨ ਇਹ ਹੈ ਕਿਉਂਕਿ ਦੋਨਾਂ ਨਾਲ ਭਾਰੀ ਹੋ ਜਾਂਦੇ। ਇੱਕ ਹੋਰ ਆਪਣੇ ਟਰੈਂਡ ਚੱਲਦਾ, ਜਦੋਂ ਆਪਾਂ ਮੂਲੀ ਦੇ ਘਰੇ ਪਰੌਂਠੇ ਬਣਾਉਣੇ ਆ, ਮੂਲੀ ਦੇ ਨਾਲ ਆਪਾਂ ਅਕਸਰ ਕੋਈ ਚਾਹ ਲੈ ਲੈਂਦਾ, ਕੋਈ ਦਹੀਂ ਲੈ ਲੈਂਦਾ। ਮੂਲੀ ਤੋਂ ਬਾਅਦ ਦੁੱਧ ਬਿਲਕੁਲ ਸੇਵਨ ਨਹੀਂ ਕਰਨਾ, ਇੱਕ ਜ਼ਹਿਰ ਦਾ ਕੰਮ ਕਰਦੇ ਨੇ। ਅਤੇ ਮੂਲੀ ਦੇ ਪਰੌਂਠੇ ਦੇ ਨਾਲ ਕਦੇ ਵੀ ਦਹੀਂ ਨਹੀਂ ਲੈਣੀ ਚਾਹੀਦੀ, ਤੁਸੀਂ ਮੱਖਣ ਲੈ ਸਕਦੇ ਹੋ। ਅਤੇ ਕੋਈ ਵੀ ਨੂਣ ਵਾਲੀ ਚੀਜ਼ ਦੇ ਨਾਲ ਆਪਾਂ ਦੁੱਧ ਵਾਲੀ ਚੀਜ਼ ਨਹੀਂ ਵਰਤਣੀ। ਮੰਨ ਲਾ ਜਿਵੇਂ ਆਪਣੇ ਘਰੇ ਮਹਿਮਾਨ ਆਉਂਦੇ ਨੇ, ਆਪਾਂ ਭੁਜੀਏ ਦੇ ਨਾਲ ਚਾਹ ਰੱਖ ਦਿੰਦੇ ਹਾਂ, ਕਿਉਂਕਿ ਜਿਹੜੀ ਦੁੱਧ ਦੀ ਤਸੀਰ ਹੈ ਨਾ, ਉਹਦੇ ਨਾਲ ਨਮਕ ਵਾਲੀ ਚੀਜ਼ ਬਿਲਕੁਲ ਅਵੋਇਡ ਹੈ, ਇਹ ਇੱਕ ਜ਼ਹਿਰ ਦਾ ਕੰਮ ਕਰਨਗੇ।
ਉਸੇ ਤਰ੍ਹਾਂ ਇੱਕ ਹੋਰ ਚੀਜ਼ ਲਾ ਲਓ, ਹੁਣ ਆਪਾਂ ਜਿਵੇਂ ਫਲ ਨੇ ਆਪਣੇ, ਸ਼ੇਕ ਨੇ, ਆਯੁਰਵੇਦ ਵਿੱਚ ਸ਼ੇਕ ਮਨ੍ਹਾ ਨੇ। ਖਾਸ ਕਰਕੇ ਅੰਬ ਦਾ ਦੁੱਧ ਨਾਲ ਕੰਬੀਨੇਸ਼ਨ ਸਹੀ ਨਹੀਂ ਹੈਗਾ, ਕੇਲੇ ਦਾ ਦੁੱਧ ਨਾਲ ਕੰਬੀਨੇਸ਼ਨ ਸਹੀ ਨਹੀਂ ਹੈਗਾ, ਜਾਮਣ ਦਾ ਦੁੱਧ ਨਾਲ ਕੰਬੀਨੇਸ਼ਨ ਸਹੀ ਨਹੀਂ ਹੈਗਾ, ਇਮਲੀ ਦਾ, ਚਲੋ ਇਮਲੀ ਤੇ ਜਾਮਣ ਆਪਾਂ ਮੰਨ ਲੈਂਦੇ ਹਾਂ, ਪਰ ਜਿਹੜੇ ਮੋਟੇ ਜੇ ਆਪਣੇ ਕਹਿੰਦੇ ਵੀ ਡਾਈਟ ਨੂੰ ਆਪਾਂ ਫੋਲੋ ਕਰਦੇ ਹਾਂ, ਜਿਵੇਂ ਅੰਬ ਦਾ ਸ਼ੇਕ, ਬਨਾਨਾ ਸ਼ੇਕ ਬਣਾ ਲੈਂਦਾ, ਮੈਂਗੋ ਸ਼ੇਕ ਬਣਾ ਲੈਂਦਾ, ਇਹ ਚੀਜ਼ਾਂ ਇੱਕ ਵਿਸ਼ ਦਾ ਕੰਮ ਕਰਦੀਆਂ ਨੇ। ਪਰ ਹਾਂ ਦੋਸਤੋ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਇਹ ਵਿਸ਼ ਇੱਦਾਂ ਨਹੀਂ ਹੁੰਦਾ ਵੀ ਅੱਜ ਖਾਧੀਆਂ ਤੇ ਅੱਜ ਹੀ ਅਸਰ ਨਹੀਂ ਹੁੰਦਾ। ਇਹ ਟਾਈਮ ਪਾ ਕੇ ਹੌਲੀ ਹੌਲੀ ਆਪਣੇ ਰਸ ਧਾਤੂਆਂ ਨੂੰ ਦੂਸ਼ਿਤ ਕਰਦੀਆਂ ਨੇ, ਫਿਰ ਅੱਗੇ ਆ ਕੇ ਇਹਦਾ ਅਸਰ ਮਿਲਦਾ। ਹੁਣ ਇੱਕ ਸ਼ਹਿਦ ਲਾ ਲਓ, ਜਿਵੇਂ ਸ਼ਹਿਦ ਦੀ ਪਹਿਲਾਂ ਵੀ ਗੱਲ ਕਰ, ਸ਼ਹਿਦ ਨੂੰ ਕਦੇ ਵੀ ਗਰਮ ਨਹੀਂ ਕਰਨਾ। ਸ਼ਹਿਦ ਗਰਮ ਕਰਿਆ ਹੋਇਆ ਆਪਣੀਆਂ ਸਾਰੀਆਂ ਧਾਤੂਆਂ ਨੂੰ ਨਸ਼ਟ ਕਰਦਾ ਹੈ, ਜ਼ਹਿਰੀਲੀਆਂ ਕਰਦਾ ਹੈ। ਤੇ ਮਾਤਰਾ ਦੀ ਆਪਾਂ ਗੱਲ ਪਹਿਲਾਂ ਕਰ ਚੁੱਕੇ ਹਾਂ। ਇੱਕ ਅੱਜ ਕੱਲ੍ਹ YouTube 'ਤੇ ਆਪਾਂ ਦੇਖਦੇ ਹਾਂ ਵੀ ਗਰਮ ਪਾਣੀ ਦੇ ਵਿੱਚ ਸ਼ਹਿਦ ਨੂੰ ਪਾ ਰਹੇ ਨੇ, ਬਿਲਕੁਲ ਨਹੀਂ ਪਾਉਣਾ ਚਾਹੀਦਾ। ਪਾਣੀ ਗੁਨਗੁਨਾ ਹੋਣਾ ਚਾਹੀਦਾ, ਹਲਕਾ ਜਿਹਾ ਕੋਸਾ ਕਰ ਲਓ। ਗਰਮ ਪਾਣੀ ਵਿੱਚ ਸ਼ਹਿਦ ਬਿਲਕੁਲ ਨਹੀਂ ਪਾਉਣਾ ਕਿ ਜ਼ਹਿਰ ਦਾ ਕੰਮ ਕਰੂਗਾ। ਸ਼ਹਿਦ ਲੈ ਕੇ ਉੱਤੋਂ ਜੀ ਗਰਮ ਪਾਣੀ ਵੀ ਨਹੀਂ ਪੀਣਾ ਹੈਗਾ। ਇਹ ਚੀਜ਼ਾਂ ਤੋਂ ਆਪਾਂ ਪਰਹੇਜ਼ ਰੱਖਣਾ ਵਾ। ਤੇ ਲਾਸਟ ਦੇ ਵਿੱਚ ਇੱਕ ਰਹਿ ਗਿਆ ਆਪਣਾ, ਆਪਾਂ ਘਰੇ ਅਕਸਰ ਜਦੋਂ ਰਾਇਤਾ ਬਣਾਉਂਦੇ ਆ ਵੀ ਦਹੀਂ ਦੇ ਵਿੱਚ ਗੰਢੇ ਖੀਰਾ ਪਾ ਦਿੰਦੇ ਆ। ਦਹੀਂ ਤੇ ਖੀਰੇ ਦਾ ਕੋਈ ਕੰਬੀਨੇਸ਼ਨ, ਕਿਉਂਕਿ ਦੋਨਾਂ ਦੇ ਜਿਹੜੇ ਗੁਣ ਨੇ ਉਹ ਭਾਰੀ ਨੇ, ਤਾਂ ਕਰਕੇ ਅੱਜ ਵਿੱਚ ਇਹਨੂੰ ਵੀ ਦੂਸ਼ੀ ਗਰ ਗਰਵਿਸ਼ ਦੀ ਕੈਟਾਗਰੀ 'ਚ ਮੰਨਿਆ ਗਿਆ। ਦਹੀਂ ਤੇ ਖੀਰੇ ਨੂੰ ਇਕੱਠਾ ਨਹੀਂ ਖਾਣਾ ਚਾਹੀਦਾ। ਧੰਨਵਾਦ ਸਾਥੀਓ।